ਹਾਂਜੀ, ਅਰਦਾਸ ਕਰਦੇ ਹਾਂ ਉਸ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਕਿ ਤੁਸੀਂ ਸਾਰੇ ਆਪਣੇ ਘਰ ਪਰਿਵਾਰ ਦੇ ਵਿੱਚ ਖੁਸ਼ੀਆਂ, ਖੇੜੇ ਤੇ ਸਿਹਤਾਂ ਮਾਣੋ। ਅੱਜ ਆਪਾਂ ਹਿਮਾਚਲ ਪ੍ਰਦੇਸ਼ ਦੀ ਗੱਲ ਕਰਾਂਗੇ, ਜਿੱਥੇ ਜ਼ਿਆਦਾਤਰ ਲੋਕ ਸ਼ਿਮਲੇ ਜਾਂ ਕੁੱਲੂ ਮਨਾਲੀ ਘੁੰਮਣ ਜਾਂਦੇ ਆ, ਪਰ ਅੱਜ ਆਪਾਂ ਕਿੰਨੌਰ ਘਾਟੀ ਦੀ ਗੱਲ ਕਰਾਂਗੇ, ਜਿੱਥੇ ਲੋਕ ਹਜੇ ਤੱਕ ਘੱਟ ਹੀ ਪਹੁੰਚੇ ਨੇ। ਭਾਰਤ ਤੇ ਤਿੱਬਤ ਹਾਈਵੇ ਦੇ ਉੱਤੇ ਸਥਿਤ ਕਿੰਨੌਰ ਘਾਟੀ ਦਾ ਇੱਕ ਬੜਾ ਹੀ ਖੂਬਸੂਰਤ ਪਿੰਡ ਆ, ਜਿਹਦਾ ਨਾਮ ਹੈਗਾ ਕਲਪਾ। ਕਲਪਾ ਪਿੰਡ ਪੰਜ ਕੈਲਾਸ਼ ਨੇ ਜਿਹੜੇ, ਉਹਨਾਂ ਦੇ ਵਿੱਚੋਂ ਇੱਕ ਕੈਲਾਸ਼ ਜਿਹਨੂੰ ਕਿੰਨੌਰ ਵੀ ਕਹਿ ਦਿੰਦੇ ਆ, ਕਿੰਨਰ ਕੈਲਾਸ਼ ਵੀ ਕਹਿ ਦਿੰਦੇ ਨੇ, ਉੱਥੇ ਇਹ ਸਥਿਤ ਆ। ਉਹਦੀ ਗੋਦ ਦੇ ਵਿੱਚ ਵਸਿਆ ਹੋਇਆ ਪਿੰਡ ਆ। ਇਹ ਪਿੰਡ ਦੇਖਣ ਨੂੰ ਹੀ ਇੰਨਾ ਸੋਹਣਾ ਲੱਗਦਾ ਜਿਵੇਂ ਕਿਤੇ ਸਵਰਗ ਦੇ ਵਿੱਚ ਆ ਗਏ ਹੁੰਦੇ ਆ। ਇਹ ਪਿੰਡ ਸਿਓਆਂ ਦੇ ਬਾਗ ਕਰਕੇ ਵੀ ਬੜਾ ਮਸ਼ਹੂਰ ਆ। ਇੱਥੇ ਦੇ ਜਿਹੜੇ ਸਿਓ ਨੇ ਉਹ ਬੜੇ ਮਸ਼ਹੂਰ ਨੇ ਅਤੇ ਹਰ ਸਾਲ ਕਾਫੀ ਮਾਤਰਾ ਦੇ ਵਿੱਚ ਇੱਥੋਂ ਜਿਹੜੇ ਸਿਓ ਨੇ ਉਹ ਦੁਨੀਆ ਭਰ ਦੇ ਵਿੱਚ ਭੇਜੇ ਜਾਂਦੇ ਆ। ਜਿੰਨਾ ਖੂਬਸੂਰਤ ਇਹ ਪਿੰਡ ਆ, ਜਿੰਨੇ ਖੂਬਸੂਰਤ ਇੱਥੇ ਦੇ ਫਲ ਨੇ, ਜਿੰਨੇ ਖੂਬਸੂਰਤ ਇੱਥੇ ਦੇ ਪਹਾੜ ਨੇ, ਇੱਥੇ ਦਾ ਮੌਸਮ ਆ, ਓਨੇ ਹੀ ਖੂਬਸੂਰਤ ਇੱਥੇ ਦੇ ਲੋਕ ਨੇ। ਪਹਾੜਾਂ ਦੀ ਗੋਦ ਦੇ ਵਿੱਚ, ਕੁਦਰਤ ਦੀ ਗੋਦ ਦੇ ਵਿੱਚ ਵਸਿਆ ਇਹ ਪਿੰਡ ਆਮ ਪਿੰਡ ਨਹੀਂ ਹੈਗਾ। ਇੱਥੇ ਦੇ ਲੋਕ ਬਹੁਤ ਰਹੱਸਮਈ ਘਟਨਾ ਤੋਂ ਜਾਣੂ ਨੇ। ਉਹ ਇੱਥੇ ਦੇ ਦੁ ਦਿਵ ਲੋਕਾਂ ਦੀਆਂ ਗੱਲਾਂ ਕਰਦੇ ਆ, ਇੱਥੇ ਦੀਆਂ ਐਸੀਆਂ ਰਹੱਸਮਈ ਘਟਨਾਵਾਂ ਦੀਆਂ ਗੱਲਾਂ ਕਰਦੇ ਨੇ ਜਿਨ੍ਹਾਂ ਨੂੰ ਆਮ ਬੰਦਾ ਸੁਣ ਕੇ ਹੈਰਾਨ ਹੋ ਜਾਂਦਾ, ਕਿਉਂਕਿ ਹਿਮਾਚਲ ਦੇ ਬਾਰੇ ਬਹੁਤ ਸਾਰੀਆਂ ਕਿਤਾਬਾਂ ਲਿਖੀਆਂ ਗਈਆਂ ਅਤੇ ਇੱਥੇ ਦੀਆਂ ਕਈ ਰਹੱਸਮਈ ਪਿੰਡਾਂ ਸ਼ਹਿਰਾਂ ਦੀਆਂ ਗੱਲਾਂ ਵੀ ਕੀਤੀਆਂ ਗਈਆਂ। ਇੱਕ ਸ਼ਹਿਰ ਆ ਜਿਹਨੂੰ ਗਿਆਨਗੰਜ, ਸਿੱਧ ਆਸ਼ਰਮ, ਸਾਮਬਾਲਾ ਜਾਂ ਸਾਂਗਰੀਲਾ ਵੀ ਕਿਹਾ ਜਾਂਦਾ। ਉਹ ਜਿਹੜਾ ਸ਼ਹਿਰ ਆ, ਉਹਦੇ ਸ਼ਹਿਰ ਦੇ ਬਾਰੇ ਦੱਸਿਆ ਗਿਆ ਕਿ ਉਹ ਸ਼ਹਿਰ ਦੇ ਵਿੱਚ ਐਸੇ ਲੋਕ ਰਹਿੰਦੇ ਨੇ, ਐਸੀਆਂ ਦਿਵ ਰੂਹਾਂ ਰਹਿੰਦੀਆਂ ਨੇ ਜਿਹੜੀਆਂ ਅਮਰ ਨੇ। ਅਤੇ ਇਸ ਚੀਜ਼ ਦੇ ਉੱਤੇ ਕਾਫੀ ਸਾਰੀਆਂ ਕਿਤਾਬਾਂ ਲਿਖੀਆਂ ਗਈਆਂ, ਜਿਨ੍ਹਾਂ ਦੇ ਵਿੱਚੋਂ ਇੱਕ ਦੋ ਕਿਤਾਬਾਂ ਮੈਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰੂੰਗਾ। ਮੇਰੇ ਕੋਲ ਇਹੋ ਹੈਗੀ ਆ ਪੀ ਡੀ ਐਫ ਉਹਨਾਂ ਦੀ। ਪਰ ਅੱਜ ਆਪਾਂ ਗੱਲ ਕਰਾਂਗੇ ਰੂਖ ਚਾਂਗ ਦੇ ਬਾਰੇ, ਜਿਹਦੇ ਬਾਰੇ ਕੁਛ ਦਿਨ ਪਹਿਲਾਂ ਮੈਂ ਇੱਕ ਵੀਡੀਓ ਪਾ ਕੇ ਤੁਹਾਨੂੰ ਕਿਹਾ ਸੀਗਾ ਕਿ ਸਰਚ ਕਰਕੇ ਦੇਖਿਓ। ਮੈਨੂੰ ਇਹ ਵੀ ਪਤਾ ਕਿ ਤੁਸੀਂ ਸਰਚ ਕੀਤਾ ਹੋਣਾ ਤੇ ਕੁਛ ਲੱਭਿਆ ਨਹੀਂ ਹੋਣਾ। ਉਹ ਇਸ ਲਈ ਨਹੀਂ ਲੱਭਿਆ ਕਿਉਂਕਿ ਰੂਖ ਚਾਂਗ ਲਫ਼ਜ਼ ਆ ਜਿਹੜਾ, ਉਹ ਕਲਪਾ ਪਿੰਡ ਦੇ ਜਿਹੜੇ ਸਥਾਈ ਲੋਕ ਨੇ, ਉੱਥੇ ਰਹਿਣ ਵਾਲੇ ਲੋਕ ਨੇ, ਉਹੀ ਵਰਤਦੇ ਆ। ਉੱਥੇ ਦੇ ਲੋਕ ਹੀ ਰੂਖ ਚਾਂਗ ਇਹਨੂੰ ਕਹਿੰਦੇ ਆ। ਪਰ ਇਸ ਰੂਖ ਚਾਂਗ ਦਾ ਇੱਕ ਅੰਗਰੇਜ਼ੀ ਨਾਮ ਹੈਗਾ ਸਕਾਈ ਪਿੱਲਰ ਆਫ ਲਾਈਟ। ਰੂਖ ਚਾਂਗ ਵਰਗੇ ਕਈ ਲਫ਼ਜ਼ ਨੇ ਜਿਹੜੇ ਸਾਨੂੰ ਇੰਟਰਨੈਟ 'ਤੇ ਨਹੀਂ ਮਿਲਦੇ ਸਰਚ ਕੀਤਿਆਂ, ਪਰ ਉਹਦਾ ਅੰਗਰੇਜ਼ੀ ਵਰਜਨ ਜਦੋਂ ਅਸੀਂ ਸਰਚ ਕਰਦੇ ਹਾਂ ਤਾਂ ਸਾਨੂੰ ਉਹਦੇ ਬਾਰੇ ਜਾਣਕਾਰੀ ਮਿਲਦੀ ਆ। ਪਰ ਅੱਜ ਆਪਾਂ ਰੂਖ ਚਾਂਗ ਦੇ ਬਾਰੇ ਗੱਲ ਇਸ ਕਰਕੇ ਵੀ ਕਰਨ ਲੱਗੇ ਹਾਂ ਕਿਉਂਕਿ ਕੁਛ ਦਿਨ ਪਹਿਲਾਂ ਨਾਸਾ ਦੇ ਸਪੇਸ ਸੈਂਟਰ ਨੇ ਹਿਮਾਚਲ ਦੇ ਉੱਤੇ ਇੱਦਾਂ ਦੀਆਂ ਹੀ ਰੋਸ਼ਨੀਆਂ ਕੈਪਚਰ ਕੀਤੀਆਂ ਜਿਨ੍ਹਾਂ ਦੇ ਬਾਰੇ ਕਲਪਾ ਪਿੰਡ ਦੇ ਲੋਕ ਗੱਲਾਂ ਕਰਦੇ ਨੇ।
ਇਹ ਰੋਸ਼ਨੀਆਂ ਅਸਮਾਨ ਤੋਂ ਧਰਤੀ ਵੱਲ ਨੂੰ ਆਉਂਦੀਆਂ ਨੇ ਤੇ ਉਹ ਜਿੱਥੇ ਆ ਕੇ ਰੋਸ਼ਨੀ ਧਰਤੀ ਨਾਲ ਟਕਰਾਉਂਦੀ ਆ, ਉਸ ਜਗ੍ਹਾ ਨੂੰ ਰੂਖ ਚਾਂਗ ਦਾ ਨਾਮ ਦਿੱਤਾ ਜਾਂਦਾ ਕਲਪਾ ਪਿੰਡ ਦੇ ਲੋਕਾਂ ਵੱਲੋਂ। ਉਹਨਾਂ ਦਾ ਮੰਨਣਾ ਕਿ ਇਸ ਰੋਸ਼ਨੀ ਦੇ ਥਰੂ ਜਿਹੜੇ ਦੇਵਤੇ ਨੇ ਉਹ ਟਰੈਵਲ ਕਰਕੇ ਧਰਤੀ ਤੱਕ ਪਹੁੰਚਦੇ ਆ। ਆਹ ਵੀ ਇੱਕ ਵੀਡੀਓ ਜਿਹੜੀ ਇੱਕ ਪਾਇਲਟ ਨੇ ਜਾਰੀ ਕੀਤੀ ਸੀ, ਜਦੋਂ ਪਾਇਲਟ ਕਿਤੇ ਦੀ ਲੰਘਿਆ ਜਾਂਦਾ ਸੀ ਤਾਂ ਉਹਨੇ ਇੱਕ ਰੋਸ਼ਨੀ ਦੇਖੀ ਸੀ ਜਿਹੜੀ ਅਸਮਾਨ ਤੋਂ ਧਰਤੀ ਵੱਲ ਨੂੰ ਆਈ, ਤਾਂ ਉਹਨੇ ਕੈਪਚਰ ਕਰ ਲਈ। ਸੋ ਕਹਿਣ ਦਾ ਮਤਲਬ ਕਿ ਕਲਪਾ ਪਿੰਡ ਦੇ ਲੋਕ ਝੂਠ ਨਹੀਂ ਬੋਲਦੇ, ਇੱਦਾਂ ਦਾ ਕੁਛ ਨਾ ਕੁਛ ਤਾਂ ਹੈ ਜੋ ਉਹਨਾਂ ਨੇ ਦੇਖਿਆ ਜਿਹਦੇ ਬਾਰੇ ਉਹ ਗੱਲਾਂ ਕਰਦੇ ਨੇ, ਤੇ ਉਹਦੇ ਉੱਤੇ ਮੋਹਰ ਲਾਉਂਦੀ ਆ ਨਾਸਾ ਦੀ ਇਹ ਵੀਡੀਓ। ਸੋ ਹੁਣ ਆਪਾਂ ਗੱਲ ਕਰਦੇ ਹਾਂ ਉਸ ਅਕਾਲ ਪੁਰਖ ਵਾਹਿਗੁਰੂ ਦੀਆਂ ਖੇਡਾਂ ਦੀ, ਉਹਦੀ ਮੌਜ ਦੀ, ਕਿ ਪਰਮਾਤਮਾ ਨੇ ਸੱਚਮੁੱਚ ਪਤਾ ਹੀ ਨਹੀਂ ਕਿੰਨੇ ਕੁ ਰਾਜ ਲੁਕੋ ਕੇ ਰੱਖੇ ਨੇ, ਕਿੰਨੇ ਕੁ ਭੇਦ ਲੁਕੋ ਕੇ ਰੱਖੇ ਨੇ, ਜਾਂ ਕੈਸੀਆਂ ਕੈਸੀਆਂ ਖੇਡਾਂ ਖੇਡਦਾ ਪਰਮਾਤਮਾ, ਜਿਹਦੇ ਬਾਰੇ ਸੁਣ ਕੇ ਦੇਖ ਕੇ ਅਸੀਂ ਹੈਰਾਨ ਹੋ ਜਾਂਦੇ ਹਾਂ। ਅਕਸਰ ਹੀ ਆਪਾਂ ਗੱਲ ਕਰਦੇ ਹਾਂ ਕਿ ਉਹ ਬੜਾ ਬੇਅੰਤ ਆ, ਉਹਦੀਆਂ ਖੇਡਾਂ ਉਹਦੇ ਭੇਦ ਅਸੀਂ ਨਹੀਂ ਪਾ ਸਕਦੇ। ਹਾਲੇ ਤਾਂ ਸਾਨੂੰ ਪੂਰੀ ਧਰਤੀ ਦਾ ਹੀ ਨਹੀਂ ਪਤਾ ਹੈਗਾ ਕਿ ਪੂਰੀ ਧਰਤੀ ਦੇ ਉੱਤੇ ਕਿੱਥੇ ਕਿੱਥੇ ਪਰਮਾਤਮਾ ਕੈਸੀਆਂ ਕੈਸੀਆਂ ਖੇਡਾਂ ਖੇਡਦਾ। ਹਜੇ ਸਾਨੂੰ ਪੂਰੇ ਪਾਣੀ ਦਾ ਨਹੀਂ ਪਤਾ ਕਿ ਪਾਣੀ ਦੇ ਵਿੱਚ ਕਿੱਥੇ ਕੀ ਪਰਮਾਤਮਾ ਨੇ ਖੇਡ ਰਚਾਈ ਹੋਈ ਆ। ਸੋ ਉਹ ਇੰਨਾ ਬੇਅੰਤ ਆ ਕਿ ਅਸੀਂ ਧਰਤੀ ਦੇ ਉੱਤੇ, ਪਾਣੀ ਦੇ ਉੱਤੇ ਇੱਥੇ ਹਜੇ ਉਹਦੇ ਤੱਕ ਨਹੀਂ ਪਹੁੰਚੇ ਹੈਗੇ, ਤੇ ਅਸੀਂ ਬ੍ਰਹਿਮੰਡ ਦੇ ਵਿੱਚ ਉੱਪਰ ਅਸਮਾਨ ਦੇ ਵਿੱਚ ਸਪੇਸ ਦੇ ਵਿੱਚ ਕਿਵੇਂ ਉੱਥੇ ਤੱਕ ਪਹੁੰਚ ਜਾਂਗੇ? ਪਰਮਾਤਮਾ ਦਾ ਅੰਤ ਨਹੀਂ ਪਾ ਸਕਦੇ, ਉਹ ਬੜਾ ਬੇਅੰਤ ਆ। ਜਿਹੜਾ ਆਪਾਂ ਸ਼ਹਿਰ ਦੀ ਗੱਲ ਕਰਦੇ ਹਾਂ, ਗਿਆਨਗੰਜ ਜਿਹਨੂੰ ਕਹਿ ਦਿੰਦੇ ਆ, ਸਿੱਧ ਆਸ਼ਰਮ, ਸਾਂਬਾਲਾ ਜਾਂ ਸਾਂਗਰੀਲਾ ਕਹਿ ਦਿੰਦੇ ਨੇ, ਉਹ ਸ਼ਹਿਰ ਦੇ ਉੱਤੇ ਬਾਹਰੋਂ ਆ ਕੇ ਲੋਕਾਂ ਨੇ ਰਿਸਰਚ ਕੀਤੀ ਤੇ ਬੁੱਕਾਂ ਲਿਖੀਆਂ। ਜੇ ਆਪਾਂ ਆਪਣੇ ਕਿਸੇ ਬੰਦੇ ਨਾਲ ਗੱਲ ਕਰੀਏ ਤਾਂ ਅਗਲਾ ਕਹਿੰਦਾ ਵੀ ਕੀ ਬੋਲੀ ਜਾਂਦਾ ਤੂੰ, ਇੱਦਾਂ ਨਹੀਂ ਹੋ ਸਕਦਾ। ਪਰ ਬਾਹਰੋਂ ਆ ਕੇ ਲੋਕ ਇਹਨਾਂ ਚੀਜ਼ਾਂ ਦੇ ਉੱਤੇ ਰਿਸਰਚ ਕਰਦੇ ਆ, ਕਿਉਂਕਿ ਉਹਨਾਂ ਦਾ ਮੰਨਣਾ ਕਿ ਜੇ ਕਿਸੇ ਚੀਜ਼ ਦੇ ਬਾਰੇ ਕੁਛ ਬੋਲਿਆ ਗਿਆ ਤਾਂ ਉਹਦੇ ਨਾਲ ਮਿਲਦਾ ਜੁਲਦਾ ਕੁਛ ਨਾ ਕੁਛ ਤਾਂ ਕਿਸੇ ਨੇ ਦੇਖਿਆ ਹੋਊਗਾ, ਕੁਛ ਨਾ ਕੁਛ ਤਾਂ ਸੱਚ ਹੋਊਗਾ। ਸੋ ਇਸ ਕਰਕੇ ਉਹ ਆਉਂਦੇ ਆ, ਰਿਸਰਚ ਕਰਦੇ ਆ ਤੇ ਉਹਨਾਂ ਦੇ ਉੱਤੇ ਕਿਤਾਬਾਂ ਲਿਖਦੇ ਆ। ਹੁਣ ਇਹ ਸਾਂਗਰੀਲਾ ਜਿਹੜਾ ਸ਼ਹਿਰ ਆ, ਕਾਫੀ ਸਾਰੇ ਵੇਦਾਂ ਗ੍ਰੰਥਾਂ ਦੇ ਵਿੱਚ ਇਹਦਾ ਨਾਮ, ਇਹਦਾ ਜ਼ਿਕਰ ਆਉਂਦਾ, ਪਰ ਇਹ ਕਿੰਨਾ ਸੱਚ ਆ ਕਿਉਂਕਿ ਕਿਸੇ ਨੇ ਆਪਣੀਆਂ ਅੱਖਾਂ ਦੇ ਨਾਲ ਨਹੀਂ ਦੇਖਿਆ, ਕਿਉਂਕਿ ਇਹਨੂੰ ਇੱਕ ਦਿੱਬੇ ਸ਼ਹਿਰ ਕਹਿ ਦਿੰਦੇ ਆ, ਇੱਕ ਰਹੱਸਮਈ ਸ਼ਹਿਰ ਕਹਿ ਦਿੰਦੇ ਆ, ਜਿਹੜਾ ਆਮ ਲੋਕਾਂ ਦੀ ਨਜ਼ਰ ਤੋਂ ਦੂਰ ਰਹਿੰਦਾ। ਸੋ ਪਰਮਾਤਮਾ ਜਾਣਦਾ ਇਹਨਾਂ ਚੀਜ਼ਾਂ ਦੇ ਪਿੱਛੇ ਭੇਦ ਕਿੱਦਾਂ ਦੇ ਭੇਦ ਨੇ, ਇਹਨਾਂ ਦੇ ਪਿੱਛੇ ਕੀ ਸੱਚਾਈ ਆ। ਪਰ ਹਾਂ, ਇੰਨਾ ਜ਼ਰੂਰ ਕਹਿ ਸਕਦੇ ਹਾਂ ਕਿ ਪਰਮਾਤਮਾ ਨੇ ਬਹੁਤ ਕੁਛ ਐਸਾ ਬਣਾਇਆ ਹੋਇਆ ਜਿਹੜਾ ਸਾਡੀ ਸੋਚ ਸਮਝ ਤੋਂ ਬਾਹਰ ਹੋ ਜਾਂਦਾ। ਸੋ ਉਸ ਅਕਾਲ ਪੁਰਖ ਵਾਹਿਗੁਰੂ ਦੇ ਗੁਣ ਗਾਉਣੇ ਸ਼ੁਰੂ ਕਰੀਏ, ਉਹਦਾ ਨਾਮ ਲੈਣਾ ਸ਼ੁਰੂ ਕਰੀਏ, ਜਿੱਦਾਂ ਵੀ ਹੋ, ਜਿੱਥੇ ਵੀ ਹੋ, ਜਿਹੜੇ ਵੀ ਹਾਲਾਤਾਂ ਦੇ ਵਿੱਚ ਹੋ, ਅੱਜ ਹੀ ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਲੈਣਾ ਸ਼ੁਰੂ ਕਰੋ, ਅਕਾਲ ਅਕਾਲ ਕਹਿਣਾ ਸ਼ੁਰੂ ਕਰੋ, ਵਾਹਿਗੁਰੂ ਵਾਹਿਗੁਰੂ ਦਾ ਜਾਪ ਸ਼ੁਰੂ ਕਰੋ।
न केवल साइंस बल्कि आयुर्वेद में भी कुछ ऐसा ही कहा गया है। ज्ञानगंज मठ में रहने वाले ऋषि योग विद्या में पारंगत होते हैं और इसी के सहारे वे अपनी भावनाओं को कंट्रोल कर सकते हैं। वहीं इंसान ऐसा नहीं कर सकता। लोगों का ऐसा मानना है कि ये जगह किसी खास धर्म से संबंधित नहीं है।
ਦੇਖਿਓ ਜ਼ਿੰਦਗੀ ਦੇ ਵਿੱਚ ਉਹ ਕੁਛ ਹੁੰਦਾ ਜਿਹੜਾ ਕਦੇ ਅਸੀਂ ਸੋਚਿਆ ਵੀ ਨਹੀਂ ਹੁੰਦਾ।
यहाँ तक वही पहुँच पाएगा जो किसी तरह से खुद को यहाँ के लायक बना सकेगा।
ਤੁਸੀਂ ਇੱਕ ਡਿੰਗ ਪੱਟੋਗੇ ਤਾਂ ਪਰਮਾਤਮਾ ਤੁਹਾਡੇ ਵੱਲ ਸੌ ਡਿੰਗ ਪੱਟਦਾ।
यदि हम बौद्ध धर्म की बात करें, इस पौराणिक भूमि तक पहुंचने के निर्देश कुछ पुराने बौद्ध धर्म ग्रंथों में भी दिए गए हैं।
ਕੁਛ ਬਦਲਣ ਦੀ ਲੋੜ ਨਹੀਂ, ਸਿਰਫ ਵਾਹਿਗੁਰੂ ਦਾ ਨਾਂ ਲੈਣਾ ਸ਼ੁਰੂ ਕਰ ਦਿਓ। ਬਾਕੀ ਪਰਮਾਤਮਾ ਨੂੰ ਅਰਦਾਸ ਕਰ ਦੇਣੀ ਆ ਕਿ ਬਾਬਾ ਹੁਣ ਤੇਰੇ ਆ, ਜੋ ਚਾਹੁੰਦਾ ਉਵੇਂ ਬਦਲ ਦੇ।
हालांकि निर्देश अच्छे से स्पष्ट नहीं है। बौद्ध भी मानते हैं कि ज्ञानगंज मृत्यु के नियमों की अवहेलना करता है।
ਤੇ ਫਿਰ ਰਾਹ ਦੇਖਿਓ ਆਪਣੇ ਆਪ ਹੀ ਖੁੱਲ੍ਹਦੇ ਜਾਂਦੇ ਆ, ਆਪਣੇ ਆਪ ਹੀ ਬਣਦੇ ਜਾਂਦੇ ਆ।
इस अमर भूमि में किसी की मृत्यु नहीं होती और चेतना।
ਧੰਨਵਾਦ, ਜਿਉਂਦੇ ਵਸਦੇ ਰਹੋ।